ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖੱਬੇ ਡੋਗਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਨੇ ਟੋਟਲ ਚਾਰ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚ ਆ ਤੋਕੜ ਗੱਬਣ ਮੱਝ ਆ ਇੱਕ ਚੰਗੇ ਰਿਕਾਰਡ ਵਾਲੀ, ਇੱਕ ਦਿਖਾਉਣਾ ਜੀ ਆਪਾਂ ਬੂਰਾ ਕੱਟਾ। ਆਹ ਵੇਖੋ ਬੂਰਾ ਕੱਟਾ ਬਹੁਤ ਸੋਹਣਾ ਵਾ, ਤੇ ਇੱਕ ਤੋਕੜ ਵੈੜ ਆ ਤੇ ਇੱਕ ਹੋਰ ਕੱਟਾ ਵਾ ਜੀ। ਚਾਰ ਪਸ਼ੂ ਆ ਜੀ ਛੋਟੇ ਵੱਡੇ, ਤੇ ਵੀਰ ਨੇ ਚਾਰੇ ਸੇਲ ਕਰਨੇ ਆ। ਤੇ ਸਭ ਤੋਂ ਪਹਿਲਾਂ ਬੇਨਤੀ ਆਪਣੀ ਹਰ ਵਾਰ ਦੀ ਤਰ੍ਹਾਂ ਉਹੀ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਆ ਸਵਾਇਆ ਡੰਗਰ ਆ ਜਿਹੜਾ, ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ, ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਥਣ ਟਿੱਪ ਕੇ ਆਪਣੀ ਚੈੱਕ ਪਾਸ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਜੀ। ਤੇ ਅੱਜ ਕਿੰਨੇ ਪਸ਼ੂ ਸੇਲ ਕਰਨੇ ਜੀ?
ਚਾਰ ਕਰਨੇ ਮਹਾਰਾਜ ਜੀ।
ਚਾਰ ਪਸ਼ੂ ਸੇਲ ਕਰਨੇ, ਠੀਕ ਹੈ।
ਹਾਂਜੀ,
ਤੇ ਪਹਿਲਾ ਮਾਲ ਵੇਚ ਗਿਆ ਸਾਰਾ?
ਪਹਿਲਾ ਅਗਲੇ ਦਿਨ ਹੀ ਵੇਖ ਗਿਆ ਭਾਜੀ।
ਠੀਕ ਹੈ, ਕਾਫੀ ਫੋਨ ਆ ਗਏ
ਹਾਂਜੀ, ਪਹਿਲੇ ਸ਼ਾਟ 'ਚ ਹੀ ਬਹੁਤ ਜ਼ਿਆਦੇ ਆਏ ਵੀਰ ਭਰਾਵਾਂ ਦੇ ਫੋਨ।
ਤੇ ਵੀਰ ਰਹਿ ਕੇ ਵੀ ਗਏ ਆ ਤੁਹਾਡੇ ਕੋਲ ਹੈ?
ਹਾਂਜੀ ਹਾਂਜੀ, ਰਹਿ ਕੇ ਗਏ।
ਕਿਹੜੇ ਸ਼ਹਿਰ ਤੋਂ ਆਏ?
ਮੂਸੇ ਵਾਲੇ ਦੇ ਪਿੰਡੋਂ ਆਏ ਸੀ।
ਮੂਸੇ ਵਾਲੇ ਦੇ ਖਾਸ ਪਿੰਡੋਂ।
ਹਾਂਜੀ, ਉਹਨਾਂ ਲੈ ਕੇ ਦਿੱਤੀਆਂ ਇੱਥੋਂ ਮੱਝਾਂ।
ਅੱਛਾ, ਖੁਸ਼ ਹੀ ਪੂਰੇ ਵੀਰ?
ਹਾਂਜੀ, ਪੂਰੇ ਖੁਸ਼, ਉਹ ਤੇ ਫੇਰ ਫੋਨ ਕਰਨ ਡਏ ਆ, ਫੇਰ ਉਦਾਂ ਦੀਆਂ ਮੱਝਾਂ ਲੈ ਕੇ ਦੋ।
ਅੱਛਾ, ਉਹਨਾਂ ਵੀਡੀਓ ਫੇਰ ਵੇਖਣੀ ਹੈ।
ਹਾਂਜੀ ਹਾਂਜੀ, ਵੇਖਣੀ ਵੇਖਣੀ।
ਠੀਕ ਹੈ ਠੀਕ ਹੈ, ਪੂਰੇ ਖੁਸ਼ ਗਏ ਕਿ ਵੀਰ?
ਮੈਂ ਨਾ ਪੂਰੇ ਖੁਸ਼ ਕੇ ਦੋ ਦਿਨ ਰਹੇ, ਦੋ।
ਇੱਕ ਦਿਨ ਰਹਿ ਕੇ ਦੋ ਦਿਨ? ਠੀਕ ਹੈ। ਕਿੰਨੇ? ਚਾਰ ਮੱਝਾਂ ਲੈ ਗਏ ਹੈ?
ਹਾਂਜੀ, ਚਾਰ
ਠੀਕ ਹੈ ਠੀਕ ਹੈ, ਫੇਰ ਆਉਣਾ ਹੋਵੇ ਤਾਂ ਆ ਜਾਣਾ ਹਨਾ।
ਫੇਰ। ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਆਪਣਾ ਖੱਬੇ ਡੋਗਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਹੈ ਜੀ। ਨਾਮ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਕੁਲਦੀਪ ਸਿੰਘ, ਪਿੰਡ ਖੱਬੇ ਦੂਜਾ ਪਿੰਡ ਖੱਬੇ ਡੋਗਰਾਂ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ।
ਪਚਾਨਵੇਂ ਨੌ ਪੰਜੀ ਚੁਹੱਤਰ ਨੌ ਪਚਵੰਜਾ।
ਠੀਕ ਆ। ਤੇ ਆਪਾਂ ਸ਼ੁਰੂਆਤ ਪਹਿਲਾਂ ਕਰਾਂਗੇ ਕੱਟਿਆਂ ਦਾ ਹੀ। ਅੱਜ ਚਾਰ ਦਿਖਾਉਣੇ ਆ ਨਾ ਪਹੂ, ਦੋ ਕੱਟੇ ਆ।
ਹਾਂ, ਚਾਰ ਨਗੇ, ਦੋ ਕੱਟੇ, ਇੱਕ ਵਹਿੜ ਹੈ ਤੋਕੜ ਤੇ ਇੱਕ ਤੋਕੜ ਗੱਭਣ ਮੈਂ ਵੱਡੀ।
ਹਾਂਜੀ, ਠੀਕ ਹੈ ਜੀ। ਵੱਡੀ ਮੈਂ ਆ ਤੋਕੜ ਗੱਬਣ, ਝਾਤੀ ਮਰਾ ਦਨੇ ਆ। ਮੈਂ ਇਹਨੂੰ ਲਾਸਟ ਤੇ ਦਿਖਾਵਾਂਗੇ ਤੇ ਡਿਟੇਲ ਵੀ ਲਾਸਟ ਤੇ ਲਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ ਹੈ ਬੂਰਾ ਕੱਟਾ। ਆਹ ਵੇਖੋ ਜੀ ਬੂਰਾ ਕੱਟਾ ਗਾਲੀ ਕਰੀ ਜਾਂਦਾ, ਅੱਖ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣਾ ਵਾ ਜੀ। ਚੰਗਾ। ਕਿੰਨੇ ਚਿਰ ਦਾ ਹੋ ਗਿਆ ਵੀਰ ਜੀ ਇਹ ਕੱਟਾ?
ਇਹ ਭਾਈ ਨੌ ਅੱਠਾਂ ਮਹੀਨੇ ਦਾ ਹੋਇਆ ਜੋ।
ਅੱਠਾਂ ਮਹੀਨਿਆਂ ਦਾ ਹੋਇਆ।
ਹਾਂਜੀ,
ਠੀਕ ਆ। ਘਰ ਚੋਂ ਲਿਆ ਹੋਣਾ ਕਿਸੇ ਕੋਲ?
ਘਰ ਚੋਂ ਲਿਆ, ਘਰ ਚੋਂ।
ਤੇ ਮਾਂ ਦਾ ਰਿਕਾਰਡ ਕੋਈ ਪਤਾ ਇਹਦਾ?
ਮਾਂ ਇਹਦੀ ਦਾ ਰਿਕਾਰਡ ਭਾਜੀ ਉਹਨੇ ਸੋਲਾਂ ਕਿਲੋ ਦੁੱਧ ਕੱਢਿਆ।
ਠੀਕ ਹੈ, ਸੋਲਾਂ ਕਿਲੋ ਕੱਢਿਆ।
ਹਾਂਜੀ
ਇਹਨੂੰ ਤੋੜ ਕੇ ਵਿਖਾਈਏ ਮਾੜਾ ਜਿਹਾ। ਅੱਠਾਂ ਮਹੀਨਿਆਂ ਦਾ ਨਾ ਵੀਰ ਜੀ?
ਹਾਂਜੀ, ਅੱਠਾਂ ਦਾ।
ਆਹ ਵੇਖੋ ਕੱਟਾ ਸੋਹਣਾ ਬੜਾ ਵਾ, ਤੇ ਬਾਕੀ ਕੱਦ ਕਾਠ ਬਾਕੀ ਸਾਂਭ ਦੇ ਹਿਸਾਬ ਨਾਲ ਹੀ ਹੋਣਾ ਵਾ ਵੀ ਜਿੰਨਾ ਕੁ ਕਰ ਲਿਆ ਕਰ ਲਿਆ। ਬਾਕੀ ਬੂਰੇ ਨੂੰ, ਮੱਝ ਨੂੰ ਤੇ ਕੱਟਿਆਂ ਨੂੰ, ਝੋਟੀਆਂ ਨੂੰ ਬਹੁਤ ਪਸੰਦ ਕਰਦੇ ਸਾਰੇ ਵੀਰ ਜਿੰਨੇ ਵੀ ਆ। ਤੇ ਵੀਰ ਨੂੰ ਫੋਨ ਕਰ ਲਿਓ। ਬਾਕੀ ਇਹ ਤੇ ਬੱਚਾ ਹੀ ਆ ਜੀ, ਬਹੁਤ ਹੀ ਪਿਆਰਾ ਬੱਚਾ ਵਾ ਤੇ ਸੋਹਣਾ ਵਾ।
ਆਹ ਵੇਖੋ ਜੀ, ਬਾਕੀ ਅਜੇ ਉਮਰ ਕੱਖ ਵੀ ਨਹੀਂ ਹੈ, ਬੱਚਾ ਹੀ ਆ ਅਜੇ। ਤੇ ਮਾਂ ਦਾ ਸੋਲਾਂ ਲੀਟਰ ਵੀਰ ਦੱਸਦਾ ਰਿਕਾਰਡ ਆ ਜੀ ਦਾ। ਠੀਕ ਹੈ। ਤੇ ਵੀਰ ਜੀ ਬੂਰੇ ਕੱਟੇ ਦਾ ਕਿੰਨਾ ਕਰਨੇ ਆ ਮੁੱਲ?
ਬੂਰੇ ਕੱਟੇ ਦਾ ਭਾਈ ਅੱਠ ਹਜ਼ਾਰ ਰੁਪਈਆ।
ਠੀਕ ਆ, ਮੌਕੇ ਤੇ ਮਾਨਦਾਨ ਕਰ ਦੋਗੇ?
ਮੌਕੇ ਤੇ ਮਾਨਤਾਨ ਹੋ ਜੂ।
ਕਿੰਨਾ ਕਰ ਦੋਗੇ?
ਉਹ ਜੀ ਦੋ ਚਾਰ ਸੌ ਦਾ ਭਾਜੀ।
ਠੀਕ ਆ, ਬਾਕੀ ਕੋਈ ਫਿਕਸ ਰੇਟ ਨਹੀਂਗਾ,
ਫਿਕਸ ਰੇਟ ਨਹੀਂ ਕੋਈ, welcome ਕਰਾਂਗੇ ਭਾਜੀ ਜੇ ਕੋਈ ਵੀਰ ਭਰਾ ਫੋਨ ਕਰੂਗਾ।
ਕੋਈ ਸਾਂਭਣ ਵਾਲਾ ਲੈ ਜੇ ਹਨਾ।
ਸਾਂਭਣ ਵਾਲਾ ਆਵੇ ਉਹਨੂੰ ਹੋਰ ਸੌ ਪੰਜਾਹ ਘੱਟ ਹੋਊਗਾ, ਸਾਢੇ ਸੱਤ ਦਾ ਹੀ ਦੇ ਦਾਂਗੇ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ
ਬਾਕੀ ਇਹ ਆ ਕਿ ਸਾਂਭ ਕੇ ਕਈ ਤੇ ਮੰਨ ਕੇ ਚਲੋ ਕਿ ਲੱਖਾਂ 'ਚ ਹੀ ਚੱਲ ਜਾਂਦੇ ਆ ਜੇ ਕੋਈ ਚੰਗਾ ਸੰਭਾਲ ਲਿਆ ਨਾ।
ਹਾਂਜੀ। ਨਹੀਂ ਇਹਨੂੰ ਕੋਈ ਚੰਗਾ ਰਿਕਾਰਡ ਵਾਲੀ ਦਾ ਕ- ਮੱਝ ਦਾ ਕੱਟਾ ਵਾ, ਕੋਈ ਚ- ਸੇਵਾ ਸੰਭਾਲ ਕਰ ਲੂਗਾ, ਚੰਗਾ ਬ- ਬਣ ਜੂ।
ਠੀਕ ਠੀਕ ਆ। ਦੂਜੇ ਨੰਬਰ ਤੇ ਆਹ ਕੱਟਾ ਵਾ ਜਿਹੜਾ, ਇਹ ਕਿੰਨੇ ਚਿਰ ਦਾ ਹੋ ਗਿਆ ਵੀਰ ਜੀ?
ਇਹ ਭਾਜੀ ਇਹਦਾ ਨਹੀਂ ਜੋ ਪਤਾ ਵੀ ਕਿੰਨੇ ਕੁ ਦਾ ਸਾਲ ਦਾ ਜਾਂ ਕਿੰਨੇ ਦਾ ਵਾ, ਇਹ ਆਪਾਂ ਮੁੱਲ ਹੀ ਲਿਆ ਜੋ।
ਹਾਂ, ਠੀਕ ਆ, ਸਹੀ ਆ।
ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ ਪਤਾ ਕੋਈ?
ਇਹਦੀ ਮਾਂ ਦਾ ਰਿਕਾਰਡ ਦਾ ਨਹੀਂ ਆਪਾਂ ਨੂੰ ਪਤਾ, ਆਪਾਂ ਮੁੱਲ ਹੀ ਲਿਆ ਵਾ। ਬਾਕੀ ਮੱਝਾਂ ਵੱਡੀ ਮੱਝ ਦਾ ਵਾ ਚੰਗੀ ਦਾ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਵੀ ਭਾਜੀ ਸਾਢੇ ਸੱਤ ਹਜ਼ਾਰ ਕਰਦੇ ਆ।
ਠੀਕ ਆ।
ਹਾਂਜੀ।
ਬਾਕੀ ਜੇ ਕਹਿੰਦੇ ਦੋਵੇਂ ਖੜਨੇ ਹੋਣ ਤੇ ਆਪਣੇ ਹਿਸਾਬ ਨਾਲ ਫੇਰ ਕਰ ਲਿਓ ਜਿੱਥੇ ਕੁ ਬਣੀ ਗੱਲ।
ਜੇ ਕੋਈ ਦੋਵੇਂ ਵੀਰ ਭਰਾ ਲੈ ਜਾਊਗਾ ਤੇ ਉਹਨੂੰ ਦੇ ਦਾਂਗੇ ਆਪਾਂ ਚੌਦਾਂ ਹਜ਼ਾਰ ਦੇ ਹੀ।
ਹਾਂ, ਠੀਕ ਆ, ਹੋਰ ਮਾਨਤਾਨ ਹੋ ਜੂਗਾ।
ਹਾਂਜੀ। ਹੋਰ ਹੋ ਜੂ ਮਾਨ ਤਾਨ ਦੋ ਚਾਰ।
ਠੀਕ ਆ, ਫੋਨ ਕਰ ਲਿਓ ਕੋਈ।
ਫੋਨ ਫੋਨ ਕਰ ਲਿਆ, ਕੋਈ ਫਿਕਸ ਨਹੀਂ ਆ।
ਸਹੀ ਆ। ਆਹ ਵੇਖੋ ਜੀ ਤੋਕੜ ਗੱਭਣ ਵਾ ਜੀ ਮੱਝ, ਥਣ ਦਾ ਚੈੱਕ ਕਰ ਲਓ, ਬਹੁਤ ਹੀ ਸੋਹਣਾ ਥਣ ਵਾ। ਆਹ ਵੇਖੋ ਤੇ ਹੈ ਤੋਕੜ ਗੱਭਣ ਵਾ, ਹਵਾਨਾ ਵੀ ਚੰਗਾ ਵਾ, ਵੱਡੀ ਆ, ਛੋਟੀ ਨੀ ਹੈਗੀ, ਕੱਦ ਕਾਠ ਵੀ ਚੰਗਾ। ਤੇ ਬਾਕੀ ਥਣ ਜਿਹੜਾ ਲੱਗਾ ਬਹੁਤ ਹੀ ਮੋਟਾ ਮੋਟਾ ਥਣ ਲੱਗਾ ਇਹਨੂੰ, ਤੇ ਪਾਈਪਾਂ ਬੜੀਆਂ ਮੋਟੀਆਂ ਮੋਟੀਆਂ ਲੱਗੀਆਂ ਦੁੱਧ ਵਾਲੀਆਂ। ਆਹ ਵੇਖ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਪਹਿਲਾਂ ਤੋੜ ਕੇ ਦਿਖਾ ਦਿੰਨੇ ਆ ਆਪਾਂ, ਲੈ ਜਾ ਵੀਰ ਜੀ, ਫੇਰ ਹੀ ਪੁੱਛਦੇ ਆ ਸਾਰਾ ਇਹਦੇ ਬਾਰੇ, ਫੇਰ ਲੈਨੇ ਆ ਡਿਟੇਲ ਜੀ। ਆਹ ਵੇਖੋ ਜੀ, ਬਾਕੀ ਹਵਾਨਾ ਚੈੱਕ ਕਰ ਲਓ, ਕੱਦ ਕਾਠ ਚੰਗਾ ਵਾ, ਛੋਟੀ ਨੀ ਗੀ। ਆਹ ਵੇਖੋ ਜੀ, ਘੁਮਾ ਲਿਆ ਵੀਰ, ਫੇਸ ਵੀ ਚੈੱਕ ਕਰ ਲਓ। ਆਹ ਵੇਖੋ ਜੀ, ਚੰਗੀ ਸੋਹਣੀ ਹੈ। ਹਾਂਜੀ ਵੀਰ ਜੀ, ਇਹਦਾ ਸੂਆ ਕਿੰਨਵਾਂ ਜੀ?
ਸੂਏ ਨੇ ਭਾਈ ਤੀਸਰੇ ਸੂਣਾ ਜੋ।
ਤੀਸਰੇ ਸੂਣਾ।
ਹਾਂਜੀ।
ਕਿੰਨੇ ਚਿਰ ਦੀ ਗੱਭਣ?
ਇਹ ਭਾਜੀ ਚੌਂ ਮਹੀਨਿਆਂ ਦੀ।
ਚੌਂ ਮਹੀਨਿਆਂ ਦੀ ਗੱਭਣ।
ਹਾਂਜੀ।
ਚੈੱਕ ਪਾਸ ਆ ਤੁਹਾਡੀ?
ਚੈੱਕ ਪਾਸ।
ਤੁਸੀਂ ਆਪ ਕਰਾਈ ਚੈੱਕ?
ਹਾਂਜੀ, ਆਪਾਂ ਆਪ ਕਰਾ ਕੇ ਲਿਆਂਦੀ। ਜੇ ਕੋਈ ਵੀਰ ਭਰਾ ਦਾ ਸੌਦਾ ਹੋਵੇ ਇੱਥੇ ਚੈੱਕ ਕਰਾ ਕੇ ਦਵਾਂਗੇ।
ਠੀਕ ਆ।
ਹਾਂਜੀ।
ਨਹੀਂ ਤੁਸੀਂ ਆਪਣੇ ਡਾਕਟਰ ਕੋਲ ਕਰਾਈ ਕਿ ਪਿਛਲੇ ਘਰ ਦੀ ਚੈੱਕ ਆ?
ਨਹੀਂ ਆਪਣੇ ਡਾਕਟਰ ਕੋ ਕਰਾਈ, ਪਿਛਲੇ ਘਰ ਵਾਲਿਆਂ ਨੇ ਵੀ ਕਰਾਈ, ਆਪਾਂ ਵੀ ਪੈਸੇ ਦਿੱਤੇ ਫੇਰ ਪਹਿਲਾਂ ਚੈੱਕ ਕਰਾਈ ਆ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ?
ਦੁੱਧ ਭਾਈ ਨੌ ਕਿਲੋ ਹੀ ਹੋਊਗਾ, ਆਪਾਂ ਅੱਠ ਕਿਲੋ ਦੀ ਗਾਰੰਟੀ ਹੋਊ ਲੀਟਰ ਵਾਲੀ।
ਜਿਹੜਾ ਬਣਾ ਦੇਣਾ ਅੱਠ ਲੀਟਰ।
ਹਾਂ ਬਿਲਕੁਲ ਜੀ ਬਿਲਕੁਲ।
ਠੀਕ ਆ। ਕੋਈ ਆਪਣੀ ਤਸੱਲੀ ਵੀ ਕਰ ਲੇ ਹਨਾ।
ਹਾਂਜੀ।
ਠੀਕ ਹੈ ਜੀ। ਇੱਕ ਨਾ ਫੇਰ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਥਣ ਥਣ ਬਹੁਤ ਸੋਹਣਾ ਲੱਗਾ।
ਤੇ ਮੁੱਲ ਵੀਰ ਨੇ ਬਿਲਕੁਲ ਜਾਇਜ਼ ਕਰਨਾ ਇਹਦਾ। ਇੱਕ ਵਾਰ ਤੁਹਾਨੂੰ ਚਾਰੇ ਪਾਸੇ ਘੁਮਾ ਕੇ ਦਿਖਾ ਦਿੰਨੇ ਆ। ਥਾਣ ਬਹੁਤ ਹੀ ਸੋਹਣਾ ਲੱਗਾ ਵਾ, ਆਹ ਵੇਖੋ, ਤੇ ਮੋਟਾ ਮੋਟਾ ਥਾਣ ਆ ਜੀ, ਕੁਆਲਿਟੀ ਚੰਗੀ ਆ। ਠੀਕ ਆ, ਤੇ ਦੁੱਧੋਂ ਵਾਧੂ ਥੋੜਾ ਬਹੁਤਾ ਕਿ ਭਾਜੀ?
ਦੁੱਧੋਂ ਭਾਜੀ ਵਧੂਗੀ ਵਧੂਗੀ ਬਿਲਕੁਲ।
ਠੀਕ ਆ।
ਹਾਂਜੀ, ਬਾਕੀ ਇਹ ਆ ਵੀ ਮਾੜੀ ਮੈਂ ਸੱਜਰ ਜਿੰਨਾ ਦੁੱਧ ਹੁਣ ਦੇਣ ਦੀ, ਜੋ ਤਿਆਰ ਹੋ ਕੇ ਭਾਵੇਂ ਲੱਖ ਦੀ ਕੋਈ ਵੀਰ ਭਰਾ ਵੇਚ ਲੇ।
ਜੀ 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 ਠੀਕ ਹੈ।
ਹਾਂਜੀ, ਅਠਾਰਾਂ ਉੱਨੀ ਕਿਲੋ ਦੀ ਗਾਰੰਟੀ ਹੋਊਗੀ ਇਹਦੀ ਦੁੱਧ ਦੀ ਸੱਜਰ ਦੀ।
ਦੁੱਧ ਦੁੱਧ ਹੁਣ ਅੱਠ ਲੀਟਰ ਪੂਰਾ ਹੀ ਆ ਗਏ।
ਖੁੱਲਾ ਖੁੱਲਾ।
ਠੀਕ ਹੈ।
ਹਾਂਜੀ, ਅਠਾਰਾਂ ਕਿਲੋ ਚ ਆਇਆ ਇਹਨੇ।
ਤਾਜੀ ਸੂਈ ਨੇ ਕਿੰਨਾ ਦਵਾਇਆ ਚਵਾਇਆ ਦੁੱਧ?
ਅਠਾਰਾਂ ਕਿਲੋ।
ਹਾਂਜੀ,
ਠੀਕ ਹੈ। ਤੇ ਇਹ ਚੌਂਦੇ ਕਿਦਾਂ, ਟੀਕੇ ਨਾਲ ਕਿ ਪਹਾੜੇ ਤੇ
ਪਹਾੜੇ ਤੇ ਪਹਾੜੇ ਤੇ ਬਿਲਕੁਲ ਦੋਵੇਂ ਟਾਈਮ ਪਹਾੜੇ ਤੇ।
ਮਿਲਦੀ? ਪਹਾੜੇ ਤੇ, ਟੀਕਾ ਨਹੀਂ ਲਾਉਣ ਦੀ ਲੋੜ।
ਹਾਂਜੀ, ਟੀਕਾ ਨਹੀਂ ਲੈਣਾ।
ਠੀਕ ਹੈ, ਦੱਸੋ ਫਿਰ ਕਿੰਨਾ ਕਰਨਾ ਮੁੱਲ ਇਹਦਾ?
ਪੈਂਹਠ ਹਜ਼ਾਰ ਰੁਪਈਆ ਭਾਈ ਮੁੱਲ
ਛੋੜ ਕਿੰਨੀ ਕਰਨੀ ਹੈ?
ਦੇ ਦਾਂਗੇ ਬਾਹਠ ਹਜ਼ਾਰ ਦੀ।
ਖੁੱਲੇ ਮਾਣ ਕਰਦਾ ਵੀਰ, ਜਦੋਂ ਜਦੋਂ ਕੋਈ ਫੋਨ ਕਰਦਾ ਉਦੋਂ ਖੁੱਲਾ ਮਾਣ ਕਰਦਾ।
ਖੁੱਲਾ ਹੀ ਕਰ ਦੇਣਾ ਭਾਜੀ ਮਾਨਤਾਨ ਐਤਕੀ। ਤਿਆਰ ਹੋ ਕੇ ਭਾਜੀ ਮੈਂ ਲੱਖ ਦੀ ਵਿਕਣੀ, ਲੱਖੋਂ ਬਾਹਰ ਹੀ ਵਿਕ ਸਕਦੀ ਜੋ ਕੋਈ ਵੀਰ ਭਰਾ ਚੰਗੀ ਸੇਵਾ ਕਰ ਲੂਗਾ ਤੇ।
ਬਾਕੀ ਅਗਲੇ ਦੀ ਸਾਂਭ ਆ।
ਹਾਂਜੀ, ਤੇ ਹਾਂ ਬਾਕੀ ਇਹ ਆ ਵੀ ਮਾੜੀ ਮੈਂ ਸੱਜਰ ਜਿੰਨਾ ਹੀ ਦੁੱਧ ਹੁਣ ਦੇਣ ਦੀ ਤੋਕੜ ਹੀ।
ਜੀ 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 ਠੀਕ ਆ।
ਹਾਂਜੀ,
ਥਾਣ ਥੁਣ ਓਕੇ ਸਾਰੇ?
ਬਿਲਕੁਲ ਓਕੇ ਭਾਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਉਹ ਬਾਹਠ ਹਜ਼ਾਰ ਚੋਂ ਕੋਈ ਹੋਊ ਮਾਣ ਤਾਣ ਮੌਕੇ ਤੇ?
ਹੋਰ ਕਰ ਦਾਂਗੇ ਭਾਜੀ, ਇਕਾਹਠ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਵੀ ਪੰਜ ਸੌ ਛੋੜ ਕਰ ਦਾਂਗੇ।
ਕਿੰਨਾ ਕਰ ਦੋਗੇ? ਸੱਠ ਹੀ ਕਰਦੇ ਪਰਾਂ, ਫੋਨ ਕਰ ਲੈ ਕੋਈ ਹਨਾ।
ਸੱਠ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸ ਦਿਓ। ਕੋਈ ਫੋਨ ਕਰ ਲੈ, ਫਿਕਸ ਨਹੀਂ ਭਾਜੀ, ਪਤਾ ਨਹੀਂ ਕਿੱਥੇ ਹੋ ਜਾਣੀ ਆ।
ਬਾਕੀ ਕੋਈ ਕੱਦ ਕੱਦ ਦਿਖਾ ਦੇ ਵੀਰ, ਲਾਗੇ ਖਲੋ ਜਾ ਇੱਕ ਵਾਰ। ਛੋਟੀ ਨੀ ਗੀ ਮੱਝ, ਚੈੱਕ ਕਰ ਲਓ, ਵੱਡੀ ਆ ਤੇ ਹੈ ਵੀ ਚੰਗੀ ਆ ਜੀ। ਫੋਨ ਜ਼ਰੂਰ ਕਰ ਲਿਓ ਵੀਰ ਨੂੰ। ਤੇ ਇੱਕ ਆਪਾਂ ਵੈੜ ਦਿਖਾਉਣੀ ਆ, ਉਹਦਾ ਵੀਰ ਜੀ ਸੂਆ ਕਿੰਨਵਾਂ?
ਹਾਂਜੀ, ਸੂਆ ਉਹਦਾ ਭਾਜੀ ਤੀਜਾ ਚੌਥਾ ਹੈਗਾ ਵਾ।
ਤੀਜਾ ਸੌ ਚੌਥਾ ਸੂਆ ਹੈਗਾ।
ਹਾਂਜੀ, ਘਰ ਵਾਲੇ ਤੇ ਦੂਜਾ ਆਂਦੇ, ਆਪਾਂ ਤੀਜਾ ਚੌਥਾ ਦੱਸਾਂਗੇ।
ਆਪਾਂ ਫੇਰ ਇਹਨੂੰ ਗਾਂ ਕਵਾਂਗੇ।
ਹਾਂਜੀ, ਗਾਂ ਗਾਂ ਹੀ ਕਿ ਵਹਿੜ ਨਹੀਂ ਆ।
ਆਹੋ, ਜੇ ਵੈੜ ਕਹਿ ਦਈਏ ਫਿਰ ਵੀਰਾਂ ਨੇ ਕਮੈਂਟ ਕਰਨੇ ਵੀ ਤੁਸੀਂ ਦਿਖਾਈ ਗਾਂ ਜਾਂਦੇ ਤੇ ਕਈ ਵੈੜ ਜਾਂਦੇ ਹੈ।
ਹਾਂਜੀ, ਨਹੀਂ ਨਹੀਂ ਗਾਂ ਹੀ ਆ, ਆਪਾਂ ਵਹਿੜ ਨਹੀਂ ਕਹਿਣਾ, ਗਾਂ ਹੀ ਆ।
ਕਈ ਵਾਰਾਂ ਜ਼ਬਾਨ ਤੇ ਮੱਝ ਨੂੰ ਵੀ ਆਪਾਂ ਝੋਟੀ ਦੱਸ ਦਿੰਨੇ ਆ, ਪਤਾ ਨਹੀਂ ਲੱਗਦਾ ਕਈ ਵਾਰਾਂ ਨਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਵੀਰ ਬਹੁਤ ਸਿਆਣੇ ਜਿਹੜੇ ਵੀਡੀਓ ਵੇਖਦੇ ਆ।
ਹਾਂਜੀ
ਠੀਕ ਆ। ਤੇ ਦੁੱਧ ਕਿੰਨਾ ਇਸ ਟਾਈਮ ਤੇ ਇਹਦੇ ਕੋਲ?
ਭਾਜੀ ਪੰਜ ਕਿਲੋ ਹੋਊਗਾ ਖੁੱਲਾ।
ਪੰਜ ਕਿਲੋ ਦੁੱਧ ਤਿਆਰ ਆ।
ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਆ। ਸੂਈ ਕਿੰਨੇ ਕੁ ਚਿਰ ਦੀ?
ਬਾਕੀ ਜਿੰਨਾ ਕੁ ਦੁੱਧ ਆ, ਇੱਕ ਤੇ ਮਹੀਨੇ ਇੱਕ ਮਹੀਨੇ 'ਚ ਪੈਸੇ ਪੂਰੇ ਹੁੰਦੇ ਆ, ਆਪਾਂ ਜਿੰਨੇ ਕੁ ਦੀ ਦੇ ਦੇਣੀ ਆ।
ਸੂਈ ਕਿੰਨੇ ਕੁ ਚਿਰ ਦੀ ਆ?
ਸੂਈ ਹੈ ਭਾਜੀ ਪਤਾ ਨਹੀਂ ਕਿੰਨੇ ਕੁ ਚਿਰ ਦੀ, ਬਾਕੀ ਬਣੀ ਨੂੰ ਮਹੀਨਾ ਕੁ ਹੋ ਗਿਆ ਵਾ, ਬਣੀ ਹੈਗੀ ਆ।
ਅੱਛਾ, ਬਣੀ ਵੀ ਹੈਗਾ। ਠੀਕ ਆ।
ਹਾਂਜੀ, ਪੰਜ ਪੰਜ ਓਕੇ ਬਿਲਕੁਲ।
ਪੰਜ ਕਿਲੋ ਦੁੱਧ ਤਿਆਰ ਆ। ਥਣ ਥੂਣ ਓਕੇ ਸਾਰੇ? ਠੀਕ
ਇੱਕ ਥਾਂ ਨਾ ਧਾਰਾਂ ਘੱਟ ਜਾਂ ਆਪਾਂ ਤਿੱਲੜਾਂ 'ਚ ਦੇਣੀ ਆ।
ਠੀਕ ਆ।
ਹਾਂਜੀ, ਬਿਲਕੁਲ ਓਕੇ
ਮੱਝ ਦੇ ਥਣ ਓਕੇ ਆ ਨਾ? ਤੋਰ ਦੋ ਵੀਰ ਜੀ ਵੈੜ ਵੀ, ਫੇਰ ਗਾਂ ਤੋਰੋ ਤੁਸੀਂ, ਵੈੜ ਨਹੀਂ ਤੋਰਨੀ, ਆਪਾਂ ਗਾਂ ਹੀ ਤੋਰਨੀ ਅੱਜ। ਫੇਰ ਗਾਂ ਚੈੱਕ ਕਰ ਲਓ, ਵੱਡੀ ਆ, ਕੱਦ ਕਾਠ ਚੰਗਾ ਵਾ ਉਹਦਾ। ਆਹ ਵੇਖੋ ਜੀ, ਹਵਾਨਾ ਬੜਾ ਸੋਹਣਾ, ਥਣ ਵੀ ਚੰਗਾ ਲੱਗ। ਆਹ ਵੇਖੋ, ਪੰਜ ਕਿਲੋ ਦੁੱਧ ਆ ਇਹਦੇ ਕੋਲ। ਇੱਕ ਪਿਛਲੇ ਥਣ ਚ ਧਾਰਾਂ ਧਾਰਾਂ ਆਉਂਦੀਆਂ ਨਹੀਂ ਨਾ ਵੀਰ?
ਭਾਜੀ। ਆਉਂਦੀਆਂ ਧਾਰਾਂ ਆਉਂਦੀਆਂ ਵਾ, ਪੰਜ ਸੱਤ ਧਾਰਾਂ ਆਉਂਦੀਆਂ।
ਧਾਰਾਂ ਆਉਂਦੀਆਂ। ਠੀਕ ਆ।
ਬਾਕੀ ਕੋਈ ਵੀਰ ਭਰਾ ਦਵਾਈ ਦਾਰੂ ਕਰ ਲੂਗਾ ਤੇ ਚੰਗ ਚੱਲ ਜੂਗਾ ਥਾਣਾ।
ਆਹ ਥਣ ਵੇਖੋ, ਬਹੁਤ ਮੋਟਾ ਮੋਟਾ ਥਣ ਲੱਗਾ ਵਾ ਤੇ ਕੱਦ ਵੀਰ ਜਿੱਡਾ ਹੀ ਆ ਵੈੜ ਦਾ। ਵੈੜ ਨੀ, ਗਾਂ ਹੀ ਸਮਝ ਲਓ ਇਹਨੂੰ, ਮੂੰਹ ਤੇ ਵੈੜ ਹੀ ਚੜਿਆ, ਵੈੜ ਨਿਕਲ ਜਾਂਦਾ ਵਾ। ਆਈਡੀਆ ਤੁਸੀਂ ਆਪ ਹੀ ਲਾ ਲਓ, ਚੌਥਾ ਸੂਆ ਦੱਸਦਾ ਵੀਰ। ਆਹ ਵੇਖੋ ਜੀ। ਤੇ ਬਾਕੀ ਟੀਕੇ ਲੱਗੇ ਨੇ ਵੀ ਵੀਰ ਦੱਸਦਾ ਕਿ ਮਹੀਨਾ ਹੋ ਗਿਆ ਇਹਨੂੰ।
ਤੇ ਮੁੱਲ ਬਿਲਕੁਲ ਜਾਇਜ਼ ਆ ਇਹਦਾ। ਸੱਜਰ ਨੇ ਵੀਰ ਜੀ ਇਹਨੇ ਦੁੱਧ ਕਿੰਨਾ ਚਵਾਇਆ ਵਾ?
ਗਾਂ ਨੇ ਸੱਜਰ ਨੇ ਤੇ ਭਾਜੀ ਇਹਨੇ ਅਠਾਰਾਂ ਉੱਨੀ ਕਿਲੋ ਚਵਾਇਆ ਜੋ।
ਹਾਂਜੀ। ਠੀਕ ਆ, ਸਹੀ ਆ।
ਹਾਂਜੀ,
ਤੇ ਬਾਕੀ ਮਹੀਨਾ ਹੋ ਗਿਆ ਬਣੀ ਨੂੰ,
ਮਹੀਨਾ ਬਣੀ ਨੂੰ ਹੋਇਆ, ਬਾਕੀ ਵੀਰ ਭਰਾ ਦੀ ਕਿਸੇ ਦੀ ਕਿਸਮਤ ਆ ਨਿਕਲ ਆਵੇ।
ਤੁਸੀਂ ਆਪ ਹੀ ਟੀਕਾ ਲਵਾਇਆ ਹੈ।
ਆਪ ਲਵਾਇਆ, ਆਪਾਂ ਆਪ ਲਵਾਇਆ।
ਠੀਕ ਹੈ।
ਹਾਂਜੀ, ਬਿਲਕੁਲ ਤਿੰਨੇ ਥਣ ਓਕੇ।
ਬਾਕੀ ਤਿੰਨੇ ਥਣ ਠੀਕ ਆ ਇਹਦੇ? ਠੀਕ ਹੈ, ਤਿੰਨਾਂ ਥਣਾਂ 'ਚ ਪੰਜ ਕਿਲੋ ਦੁੱਧ।
ਹਾਂਜੀ, ਬਿਲਕੁਲ ਜੀ।
ਤੇ ਮੁੱਲ ਕਿੰਨਾ ਕਰਨਾ ਵਾ?
ਮੁੱਲ ਤੇ ਭਾਜੀ ਹਾਂ ਨਾਲ ਵਾਲਾ ਮੁਫਤ ਵਾਲਾ ਹੀ ਆ ਕਿ
ਠੀਕ ਆ, ਨਾ ਕਰ ਦੇਣਾ ਮੁੱਲ ਵੀਰ ਜੀ ਇਹਦਾ।
ਮੁੱਲ ਤੇ ਭਾਜੀ ਇਹੋ ਜਿਹੀਆਂ ਗਾਵਾਂ ਦਾ ਲੋਕ ਦਸ ਦਸ ਹਜ਼ਾਰ ਪੰਦਰਾਂ ਪੰਦਰਾਂ ਕਰੀ ਜਾਂਦੇ ਆ, ਆਪਾਂ ਜਿੰਨਾ ਦੁੱਧ ਓਨਾ ਹੀ ਮੁੱਲ ਕਰ ਦਾਂਗੇ।
ਹਾਂਜੀ, ਆ ਪੰਜ ਕਿਲੋ ਦੁੱਧ ਤੇ ਪੰਜ ਹਜ਼ਾਰ ਹੀ, ਉਹ ਚੋਂ ਛੋੜ ਕਿੰਨੀ ਕਰਨੀ ਹੈ?
ਪੰਜ ਹਜ਼ਾਰ ਹੀ, ਪੰਜ ਸੌ ਕਰਦਾ, ਪੰਤਾਲੀ ਸੌ ਦੀ ਦੇ ਦਾਂਗੇ,
ਮੈਂ ਕਹਿੰਦਾ ਵੀ ਪੂਰਾ ਚਾਰ ਹੀ ਕਰ ਦੋ ਇਹਦਾ। ਥਾਂ ਥਣ ਵੀ ਘੱਟ ਵਾ, ਤਾਂ ਕਰਕੇ ਚਾਰ ਦੀ ਦੇ ਦਿਓ।
ਪੂਰੇ ਚਾਰ ਦੀ ਦੇ ਦਾਂਗੇ। ਹੋਰ ਦੱਸੋ ਭਾਜੀ। ਹਾਂਜੀ, ਦੇ ਦਾਂਗੇ।
ਬਾਕੀ ਕਿਸਮਤ ਅਗਲੇ ਦੀ ਹੈ, ਜੇ ਸੂਣ ਵਾਲੀ ਨਿਕਲ ਆਈ ਹਨਾ।
ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਜੀ ਬਿਲਕੁਲ।
ਠੀਕ ਆ, ਇਹ ਤਾਂ ਤੁਸੀਂ ਤੋਕੜਾਂ ਦੀ ਦੇਣੀ ਆ।
ਤੋਕੜਾਂ ਹੀ ਤੋਕੜਾਂ ਚ।
ਠੀਕ ਆ, ਸਹੀ ਆ।
ਹਾਂਜੀ, ਅਠੱਤੀ ਸੌ ਰੁਪਈਏ ਦੀ ਗਾਂ ਦੇ ਦਾਂਗੇ,
ਤੇ ਲਓ ਜੀ, ਦੋ ਸੌ ਹੋਰ ਛੋੜ, ਗਿਫਟ ਹੀ ਹੋ ਗਿਆ ਹੁਣ ਤੇ।
ਹੋਰ ਛੋੜ ਹੋ ਜਾਊਗੀ। ਗਿਫਟ ਗਿਫਟ ਕੇ
ਇਹ ਇੰਨੇ ਚ ਤੇ ਮੈਂ ਕਹਿੰਦਾ ਵੀ ਦੁੱਧ ਪੀ ਕੇ ਵੀ ਕਿਸੇ ਨੇ ਪੂਰੇ ਕਰ ਲੈਣੇ ਆ
ਇਹ ਤੇ ਇੱਕੇ ਮਹੀਨੇ ਦਾ ਮੁੱਲ ਜੋ ਭਾਜੀ।
ਜੀ। ਠੀਕ ਆ, ਗਾਂ ਫ੍ਰੀ ਹੋ ਜਾਣੀ ਮਹੀਨੇ ਚ।
ਹਾਂਜੀ,
ਸਹੀ ਆ। ਤੇ ਕਰਨੀ ਵੀਰ ਜੀ ਕੋਈ ਗੱਲਬਾਤ?
ਬਸ ਬਾਕੀ ਇਹ ਵੀ ਇਹ ਵੀਰ ਭਰਾ ਆਪਣਾ ਕੋਈ ਆਵੇ ਤੇ ਇੱਥੇ ਤਸੱਲੀ ਕਰਕੇ ਖੜੇ ਦੁੱਧ ਦੀ, ਜਿਹੜਾ ਗੱਭਣ ਡੰਗਰ ਉਹ ਚੈੱਕ ਕਰਾ ਕੇ ਖੜੇ, ਲਾਮਾ ਨਾ ਬਾਅਦ ਚ ਕੋਈ ਵੀਰ ਭਰਾ ਦਵੇ।
ਜੀ ਠੀਕ ਹੈ ਜੀ। ਜੀ ਜੀ ਜੀ। ਤੇ ਕੱਟਾ ਬੜਾ ਸੋਹਣਾ ਵਾ, ਉਹ ਵੀ ਜਿਹਨੂੰ ਪਸੰਦ ਆ ਜੇ ਲੈ ਜੀ, ਦੋਵੇਂ ਸੋਹਣੇ ਆ।
ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ।
ਠੀਕ ਆ। ਤੋਕੜ ਗੱਭਣਾ ਮੱਝ ਤੇ ਇੱਕ ਗਾਂ ਵਾ ਤੇ ਦੋ ਕੱਟੇ ਆ ਜੀ। ਫੋਨ ਕਰ ਲਿਓ ਵੀਰ ਨੂੰ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ। ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ ਜੀ।